ਜ਼ਿਲ੍ਹਾ ਤਰਨਤਾਰਨ ਦੇ ਵਿੱਚ ਬਲਾਕ ਨੌਸ਼ਹਿਰਾ ਪੰਨੂੰਆਂ ਵਿੱਚ ਖੇਤੀਬਾੜੀ ਕੈਂਪ ਲਗਾਇਆ ਗਿਆ ਹੈ। ਕਿਸ ਮਕਸਦ ਲਈ ਲਗਾਇਆ ਗਿਆ ਤੇ ਕੀ ਕਿਸਾਨਾਂ ਨੂੰ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ?
ਇਹ ਜਿਹੜਾ ਬਲਾਕ ਪੱਧਰੀ ਕੈਂਪ ਖੇਤੀਬਾੜੀ ਵਿਭਾਗ ਹਰ ਵਾਰੀ ਫਸਲ ਨਵੀਂ ਫਸਲ ਹਾੜੀ ਸਾਉਣੀ ਆਉਣ ਤੋਂ ਪਹਿਲਾਂ ਕਿਸਾਨਾਂ ਨੂੰ ਨਵੀਆਂ ਤਕਨੀਕਾਂ ਦੇਣ ਲਈ, ਸਮਝਾਉਣ ਲਈ ਲਗਾਇਆ ਜਾਂਦਾ ਆ ਤੇ ਉਸੇ ਲੜੀ 'ਚ ਹੀ ਅਸੀਂ ਲਗਾ ਰਹੇ ਹਾਂ। ਤੇ ਇਸ ਦੇ ਨਾਲ ਨਾਲ ਇਹਦੇ 'ਚ ਅਸੀਂ ਪਰਾਲੀ ਪ੍ਰਬੰਧਨ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨ ਡਏ ਹਾਂ ਕਿ ਪਰਾਲੀ ਦੀ ਜਿਹੜੀ ਅੱਗ ਜਿਹੜੀ ਕਿਸਾਨਾਂ 'ਚ ਪ੍ਰਚਲਿਤ ਆ, ਉਹਨੂੰ ਘ- ਵੱਧ ਤੋਂ ਵੱਧ ਘਟਾਇਆ ਜਾਵੇ ਤੇ ਤਾਂ ਜੋ ਅਸੀਂ ਸਾਰਾ ਪੰਜਾਬ ਜਿਹੜਾ ਆ ਵਾਤਾਵਰਨ ਵਧੀਆ ਬਣੇ ਤੇ ਜਿਹਦੇ ਨਾਲ ਕਿਸਾਨਾਂ ਦੀ ਮਿੱਟੀ ਦਾ ਵੀ ਸੁਧਾਰ ਹੋਵੇ, ਉਹਦੇ ਦੀ ਅਸੀਂ ਕਾਰਵਾਈ ਕੰਮ ਕਰ ਰਹੇ ਹਾਂ।
ਕੋਈ ਕਿਸਾਨਾਂ ਨੂੰ ਅ, ਪਰਾਲੀ ਦੀ ਸੰਭਾਲ ਵਾਸਤੇ ਸਬਸਿਡੀ ਦਿੱਤੀ ਜਾ ਰਹੀ ਹੈ?
ਪਰ ਪਰਾਲੀ ਦੀ ਸਬਸਿਡੀ ਅਸੀਂ ਇਸ ਸਿੱਧੇ ਤੌਰ ਤੇ ਨਹੀਂ ਕੋਈ ਸਬਸਿਡੀ ਹੈਗੀ, ਲੇਕਿਨ ਅਸੀਂ ਸੰਦਾਂ ਦੇ ਰਾਹੀਂ ਅ, ਜਿਹੜੇ ਆ ਕਿਸਾਨਾਂ ਨੂੰ ਸਬਸਿਡੀ ਦੇ ਰਹੇ ਆ, ਜਿਹਦੇ 'ਚ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਸਬਸਿਡੀ ਹੈ।
ਤੇ ਕਿੰਨਾ ਕੁ ਮਤਲਬ ਕਿ ਇਹਦੇ ਵਿੱਚ ਜਿਹੜਾ ਕਿਸਾਨਾਂ ਨੂੰ ਅ, ਰੋਕਥਾਮ ਲਈ ਪ੍ਰੇਰਿਤ ਕੀਤਾ ਗਿਆ ਹੈ ਪਰਾਲੀ ਸੰਬੰਧੀ?
ਇਹ ਅਸੀਂ ਸਾਡੇ ਜਿਹੜੇ ਜਿਵੇਂ ਅਸੀਂ ਆਪਣੇ ਬਲਾਕ ਦੀ ਗੱਲ ਕਰੀਏ ਤੇ ਅਸੀਂ ਜੇ ਸਾਡੇ ਕੋਲ ਤਰਵੰਜਾ ਪਿੰਡ ਹੈਗੇ ਨੇ ਤੇ ਅਸੀਂ ਘੱਟੋ ਘੱਟ ਵੀਹ ਪੱਚੀ ਜਿਹੜੇ ਆ ਪਿੰਡ ਪੱਧਰੀ ਕੈਂਪ ਲਗਾਉਂਦੇ ਆ। ਇਸ ਤੋਂ ਇਲਾਵਾ ਬਲਾਕ ਪੱਧਰੀ ਕੈਂਪ ਲੱਗਦੇ ਆ। ਇਸ ਤੋਂ ਇਲਾਵਾ ਸਾਡਾ ਸਟਾਫ ਨੁੱਕੜ ਮੀਟਿੰਗਾਂ ਕਰਦਾ ਹੈ ਕਿਸਾਨਾਂ ਨਾਲ ਪਰਸਨਲੀ ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਪਰਾਲੀ ਤੋਂ ਅੱਗ ਤੋਂ ਨਾ ਲਗਾਉਣ ਲਈ ਪ੍ਰੇਰਿਤ ਕਰਦਾ ਆ, ਉਹਨਾਂ ਨੂੰ ਨਵੇਂ ਤਰੀਕੇ ਦੱਸਦਾ ਆ, ਜੇ ਸੰਦਾਂ ਦੀ ਲੋੜ ਆ ਸੰਦ ਮੁਹੱਈਆ ਕਰਾਉਂਦਾ ਆ, ਜਿੱਥੇ ਬੇਲਰ ਦੀ ਲੋੜ ਆ ਬੇਲਰ ਵੀ ਮੁਹੱਈਆ ਕਰਾਉਂਦਾ।
ਤੇ ਕੋਈ ਅ, ਪਿਛਲੇ ਦੋ ਚਾਰ ਸਾਲਾਂ ਵਿੱਚ ਕਿੰਨੀ ਕੁ ਕਮੀ ਆਈ ਹੈ ਪਰਾਲੀ ਦੇ ਮੁੱਦੇ ਸਾੜ ਨੂੰ?
ਇਹ ਤੁਹਾਨੂੰ ਆਪ ਨੂੰ ਮਹਿਸੂਸ ਹੋਏਗਾ ਕਿ ਜਿਵੇਂ ਪਿਛਲੇ ਤਿੰਨਾਂ ਚਾਰ ਸਾਲਾਂ ਤੋਂ ਹਰ ਵਾਰੀ ਜਿਹੜਾ ਇਹਦਾ ਗ੍ਰਾਫ ਹੈ ਡਾਊਨ ਹੀ ਜਾ ਰਿਹਾ ਹੈ ਤੇ ਹੁਣ ਮੇਰੇ ਖਿਆਲ ਨਾਲ ਕਿ ਆਉਣ ਵਾਲੇ ਸਮੇਂ 'ਚ ਕਿਸਾਨਾਂ ਦੀ ਪਰਾਲੀ ਵਿਕਣ ਦੇ ਕਦਾ ਕਗਾਰ ਤੇ ਹੈਗੀ ਆ ਤੇ ਇਹ ਜਿਹੜੀ ਪਰਾਲੀ ਹੈ ਇਹ ਹੁਣ ਗਾਂਹ ਤੋਂ ਕਿਸਾਨਾਂ ਨੂੰ ਪੈਸੇ ਦੇ ਕੇ ਜਾਇਆ ਕਰੇਗੀ।
ਜੇਕਰ ਕੋਈ ਕ- ਕਿਸਾਨ ਉਲੰਘਣਾ ਕਰਦਾ ਤਾਂ ਕੋਈ ਕਾਨੂੰਨੀ ਕਾਰਵਾਈ ਲਿਆਂਦੀ ਜਾ ਰਹੀ ਪ੍ਰਕਿਰਿਆ 'ਚ?
ਦੇਖੋ, ਜੇ ਕਿਸਾਨ ਕੋਈ ਉਲੰਘਣਾ ਕਰਦਾ ਹੈ ਤਾਂ ਸਾਡਾ ਤੇ ਪਹਿਲਾ ਮਕਸਦ ਹੁੰਦਾ ਹੈ ਕਿ ਉਹਨੂੰ ਸਮਝਾਇਆ ਜਾਵੇ, ਚੰਗੀ ਤਰ੍ਹਾਂ ਸਮਝਾਇਆ ਜਾਵੇ। ਲੇਕਿਨ ਫਿਰ ਵੀ ਜੇ ਉਹ ਨਹੀਂ ਮੰਨਦਾ, ਕਿਉਂਕਿ ਸਾ- ਤਕਰੀਬਨ ਤਕਰੀਬਨ ਅਸੀਂ ਨੱਬੇ ਪਰਸੈਂਟ ਕਿਸਾਨਾਂ ਨੂੰ ਬਲਾਕ ਦੇ ਵਿੱਚ ਮਿਲ ਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਜੇ ਬਾਈ ਚਾਂਸ ਉਹਨਾਂ ਦੀ ਫਿਰ ਵੀ ਅੱਗ ਉਹਨਾਂ ਦੀ ਲਾਈ ਜਾਂਦੀ ਹੈ ਤੇ ਉਹਦੇ ਤੇ ਵਿੱਚ ਜੋ ਸਰਕਾਰ ਦੇ ਕਾਨੂੰਨ ਹੈ, ਜੋ ਹਦਾਇਤਾਂ ਨੇ, ਉਹਦੇ ਨਾਲ ਕਾਰਵਾਈ ਹੁੰਦੀ ਹੈ।
ਇੱਕ ਬੀਜਾਂ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ, ਕੋਈ ਬੀਜ ਜਿਹੜੇ ਆ ਕਣਕ ਦੇ ਸੁਧਰੇ ਹੋਏ ਬੀਜ ਜਿਹੜੇ ਆ ਉਹ ਅ, ਸਰਕਾਰ ਵੱਲੋਂ ਮੁਹੱਈਆ ਕਰਵਾਏ ਜਾ ਰਹੇ ਆ?
ਦੇਖੋ, ਹਜੇ ਤੱਕ ਤੇ ਜਿਹੜੀ ਆ ਕਿਸਾਨ ਜਿਹੜਾ ਸਰਕਾਰ ਦੇ ਵੱਲੋਂ ਕੋਈ ਕੋਈ ਸਕੀਮ ਨਹੀਂ ਆਈ ਕਿ ਜਿਹੜਾ ਕਿਸਾਨਾਂ ਨੂੰ ਬੀਜ ਮੁਹੱਈਆ ਕਰਾਣੇ ਆ, ਲੇਕਿਨ ਫਿਰ ਵੀ ਅਸੀਂ ਅਸੀਂ ਕਿਸਾਨਾਂ ਨੂੰ ਇਹ ਗਾਈਡ ਕਰ
ਮੌਕਾ ਮਿਲਿਆ ਜੀ ਤੁਹਾਡੇ ਰੂਬਰੂ ਹੋਣ ਦਾ। ਬੜਾ ਵਧੀਆ ਉਪਰਾਲਾ ਖੇਤੀਬਾੜੀ ਵਿਭਾਗ ਦਾ, ਕਿਉਂਕਿ ਇਹ ਨਾ ਜ਼ਰੂਰੀ ਹੁੰਦਾ ਕੈਂਪ ਜਿਹੜੇ ਲਾਉਣੇ ਆ ਹਾੜੀ ਸਾਉਣੀ ਵਾਲੇ ਜਿਹੜੇ, ਬਹੁਤ ਮਹੱਤਤਾ ਇਹਨਾਂ ਦੀ। ਖੇਤੀ ਆਪਣੇ ਖੂਨ 'ਚ, ਆਪਾਂ ਨੂੰ ਪਤਾ ਵੀ ਕਣਕ ਕਿੱਦਾਂ ਬੀਜਣੀ ਆ, ਝੋਨਾ ਕਿੱਦਾਂ ਪੈਦਾ ਕਰਨਾ, ਮੰਡੀਕਰਨ ਕਿੱਦਾਂ ਕਰਨਾ, ਸਭ ਆਪਾਂ ਨੂੰ ਪਤਾ। ਪਰ ਥਾਂੋਂ ਥਾਈਂ ਡਿਊਟੀਆਂ ਲੱਗੀਆਂ ਹੁੰਦੀਆਂ ਹਰੇਕ ਡਿਪਾਰਟਮੈਂਟ ਦੀਆਂ, ਜਿੱਦਾਂ ਹਰ ਸਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕਿਸਾਨ ਮੇਲਾ ਲਾਉਂਦੀ ਆ, ਜਿਹੜਾ ਕਿ ਦੋ ਦਿਨ ਛੱਬੀ ਸਤਾਈ ਨੂੰ ਬਹੁਤ ਜ਼ਿਆਦਾ ਐਤਕੀਂ ਹੁੰਮ ਹੁਮਾ ਕੇ ਕਿਸਾਨ ਵੀਰ ਪਹੁੰਚੇ ਆ ਉੱਥੇ। ਲੱਖਾਂ ਦੇ ਹਿਸਾਬ ਨਾਲ ਜਿਹੜਾ ਇਕੱਠ ਸੀ ਦੋਵੇਂ ਦਿਨ ਮੇਲੇ ਦੇ ਵਿੱਚ।
ਸੋ ਇਹਨਾਂ ਨੂੰ ਇਹਨਾਂ ਦੀ ਰੋਕ ਲਈ ਸਾਨੂੰ ਹਵਾ ਦਾ ਦੌਰਾ ਜ਼ਰੂਰੀ ਚਾਹੀਦਾ ਹੈ ਗੋਡੀ ਕਰਕੇ। ਇਹ ਤੇ ਗੱਲ ਹੋ ਗਈ ਨਾਖ ਦੀ, ਦੂਜੀ ਸਮੱਸਿਆ ਆਪਾਂ ਗੱਲ ਕਰ ਲਈ। ਹੁਣ ਤੀਜੀ ਸਮੱਸਿਆ ਦੀ ਗੱਲ ਕਰੀਏ ਕਿ ਜਿਵੇਂ ਅੰਬਾਂ ਦੇ ਵਿੱਚ ਗੁੱਛਾ ਮੁੱਛਾ ਰੋਗ ਆ ਜਾਂਦਾ ਹੈ, ਉਹ ਵੇਖਣ ਨੂੰ ਤੇ ਤੁਹਾਨੂੰ ਉਦੋਂ ਮਿਲਣਾ ਜਦੋਂ ਬੂਰ ਪੈ ਗਿਆ ਅੰਬਾਂ ਨੂੰ, ਕਿ ਬੂਰ ਕਾਲਾ ਪੈ ਜਾਂਦਾ ਹੈ, ਗੁੱਛੇ ਬਣ ਜਾਂਦੇ ਆ, ਪੱਤੇ ਨਹੀਂ ਸਹੀ ਨਿਕਲਦੇ, ਫਲ ਨਹੀਂ ਸਹੀ ਲੱਗਦਾ।
ਪਿੰਡ ਨੰਦਪੁਰ ਵਿੱਚ ਆਏ ਸਮੂਹ ਕਿਸਾਨ ਵੀਰ, ਯੂਨੀਵਰਸਿਟੀ ਤੋਂ ਆਈ ਟੀਮ, ਪਸ਼ੂ ਪਾਲਣ ਵਿਭਾਗ ਤੋਂ ਆਏ ਡਾਕਟਰ ਸਾਹਿਬ, ਮੇਰੇ ਵਿਭਾਗ ਦੇ ਮੇਰੇ ਸਾਥੀਆਂ ਦੇ ਯੋਗ ਸਦਕਾ ਇਹ ਜਿਹੜਾ ਕੈਂਪ ਲਗਾ ਰਿਹਾ ਹੈ, ਇਹ ਸਾਰਿਆਂ ਦਾ ਇਹਨਾਂ 'ਚ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੇ ਲੋਕਾਂ ਨੂੰ ਨਵੀਆਂ ਚੀਜ਼ਾਂ ਦੇ ਗ੍ਰਹਿਣ ਕਰਨ ਦਾ ਬਹੁਤ ਉਤਸ਼ਾਹ ਹੈ, ਇਹ ਇਸ ਲਈ ਤੁਸੀਂ ਵਧਾਈ ਦੇ ਪਾਤਰ ਹੋ। ਸਾਡੇ ਵਿਭਾਗ 'ਚ ਇਸ ਟਾਈਮ ਜਿਹੜੇ ਕੰਮ ਚੱਲ ਰਹੇ ਨੇ, ਉਹਦੇ 'ਤੇ ਸਭ ਤੋਂ ਵੱਡਾ ਕੰਮ।